ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਤਾਜ਼ੀਆਂ ਸੂਈਆਂ ਟੌਪ ਕੁਆਲਿਟੀ ਦੀਆਂ ਝੋਟੀਆਂ ਤੇ ਇੱਕ ਮੋਹਰਾ ਨਸਲ ਦੀ ਕੱਟੀ ਚੰਗੇ ਰਿਕਾਰਡ ਵਾਲੀ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਕਰ ਲਿਓ ਜਰੂਰ ਕੰਟੈਕਟ। ਵੀਰਾਂ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਪ੍ਰੋਪਰ ਐਡਰੈਸ ਜਾਣਕਾਰੀ ਲੈ ਕੇ ਦੱਸਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਮਹਿਰਾਜ ਜੀ, ਜ਼ਿਲ੍ਹਾ ਬਠਿੰਡਾ ਬਾਈ।
ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ। ਤੇ ਮੋਬਾਈਲ ਨੰਬਰ ਕਿੰਨਾ ਵੀਰੇ?
8847633127।
8847633127। ਜਿਹੜੀ ਵੀਰੇ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਕੱਟੀ ਦੇਖੀ ਨੇ, ਇਹਦੀ ਕੀ ਡਿਟੇਲ ਹੈਗੀ?
ਇਹ ਬਾਈ 1.5 ਸਾਲ ਦੀ ਸਹੀ ਕੱਟੀ ਆ।
1.5 ਸਾਲ ਦੀ ਉਮਰ ਹੈਗੀ।
ਜਮਾ ਖੀਰੀ ਆ, ਦੁੱਧ ਦੰਦ ਆ।
ਖੀਰੀ ਹੈ ਦੋਸਤੋ, 1.5 ਸਾਲ ਦੀ ਕੱਟੀ ਦੀ ਉਮਰ ਹੈ। ਚੰਗਾ ਕੱਦ ਕਾਠ, ਮਈਆਂ ਜਿੱਡਾ ਕੱਦ ਕਾਠ ਕੱਟੀ ਦਾ ਹੋਣਾ ਹੈਗਾ। ਤੇ ਵੀਰੇ
ਫੁੱਲ ਆ, ਭਾਵੇਂ ਆਪਾਂ ਅਗਲਾ ਫੋਨ ਤੇ ਵੀ ਗੱਲ ਕਰਦਾ ਕਿਹੜੇ ਬੰਦੇ ਤੋਂ ਲਈ ਆ, 20 ਕਿਲੋ ਦੁੱਧ ਆ ਸਹੀ ਇਹਦੀ ਮਾਂ ਥੱਲੇ, ਢਵਾਲੀਓਂ ਲਈ ਆ।
ਚੰਗੇ ਰਿਕਾਰਡ ਵਾਲੀ ਮੱਝ ਦੀ ਕੱਟੀ ਆ ਮੰਨ ਲਓ।
ਫੁੱਲ ਬਾਈ।
ਤੇ 1.5 ਸਾਲ ਦੀ ਇਹਦੀ ਉਮਰ ਹੈ।
ਥਣ ਥੁਣ ਬਾਹਲੀ ਸਾਫ ਆ ਬਾਈ।
ਦੋਸਤੋ, ਚਾਰ ਹੀ ਥਣ ਨੇ, ਕੋਈ ਫੋਟ ਨਹੀਂ, ਕੋਈ ਸ਼ਾਖ ਨਹੀਂ। ਆਮ ਜਿਵੇਂ ਮੰਨ ਲਓ ਵੀ ਚੰਗੀ ਪਹਿਲਣ ਝੋਟੀ ਦਾ ਕੱਦ ਹੁੰਦਾ ਉਹਦਾ ਕੱਦ ਕੱਟੀ ਦਾ ਹੋਣਾ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਹੈ। ਚਾਰ ਹੀ ਥਣ ਨੇ, ਗੈਪ ਤੇ ਨਿਖੜਵੇਂ ਪਤਲੇ, ਬਿਲਕੁਲ ਐਨ ਟੌਪ ਦੇ ਥਣ ਲੱਗੇ ਨੇਗੇ। ਤੇ ਵੀਰੇ ਰੇਟ ਕੀ ਹੋਊਗਾ ਇਹਦਾ? ਵਾਜਬ ਖੋਲ ਕੇ ਦਵਾ ਦੇ ਗੇੜਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਕਰ ਲਿਓ ਵੀਰਾਂ ਨਾਲ ਜ਼ਰੂਰ ਕੰਟੈਕਟ। ਜੇ ਇਦਾਂ ਦੀ ਕੱਟੀ ਆਪਾਂ ਮੰਨ ਲਓ ਵੀ ਹਰਿਆਣੇ ਚੋਂ ਪਰਚੇਜ ਕਰਨੀ ਆ ਦੋਸਤੋ, ਤਾਂ ਆਪਾਂ ਨੂੰ ਚੰਗੀ ਪੇਮੈਂਟ ਲਾ ਕੇ ਕੱਟੀ ਮਿਲਦੀ ਹੈਗੀ, ਪਰ ਵੀਰ ਤੋਂ ਬਿਲਕੁਲ ਐਨ ਜੈਨੂਇਨ ਵਾਜਬ ਰੇਟ 'ਚ ਆਪਾਂ ਤੁਹਾਨੂੰ ਕੱਟੀ ਲੈ ਕੇ ਦੇਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਨਿੱਕਾ ਨਿੱਕਾ ਫੇਸ ਤੇ ਨਿੱਕਾ ਨਿੱਕਾ ਹੀ ਸਿੰਗ ਆ ਦੋਸਤੋ, ਟੌਪ ਕੁਆਲਿਟੀ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ। ਤੇ ਕ੍ਰਿਸ਼ਨ, ਇਹਦਾ ਰੇਟ ਕੀ ਹੋਊਗਾ ਵੀਰੇ ਵਾਜਬ ਜਿਹਾ?
42,000 ਰੁਪਇਆ।
42 ਚੋਂ ਮਾਣ ਤਾਨ ਤਾਂ ਹੋ ਜੂ ਘਰੇ।
ਕਰ ਦਾਂਗੇ ਬਾਈ ਕਿਹੜਾ।
ਦੋਸਤੋ, 42,000 ਚੋਂ ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਟੀਕੇ ਦੇ ਕਾਬਲ ਹੀ ਹੈ ਹਨਾ ਹੁਣ ਤਾਂ।
ਬਾਬਾ ਬਾਈ 5-4 ਮਹੀਨੇ ਚ ਲੈ ਲੂ ਜੇ ਵਧੀਆ।
ਜੇ ਕੋਈ ਵੀਰ ਚੰਗੀ ਸਾਂਭੂਗਾ 5-4 ਮਹੀਨੇ ਚ ਕਾਬਲ ਆ, ਪਰ ਇਦਾਂ ਦੀਆਂ ਕੱਟੀਆਂ ਮਤਲਬ ਵੀ ਆਪਾਂ ਗੱਭਣਾ ਵੀ ਦੇਖਦੇ ਆ ਏਡੇ ਏਡੇ ਵਜਨ ਦੀਆਂ। ਤੇ ਜਿਹੜੀ ਦੂਜੇ ਨੰਬਰ ਤੇ ਮੱਝ ਦੇਖੀ ਨੇ, ਇਹਦੀ ਕੀ ਡਿਟੇਲ ਹੈਗੀ?
ਇਹ ਬਾਈ ਰਾਤ ਸੂਈ ਆ, ਤੜਕੇ ਬੌਲੀ ਕੱਢੀ ਆ 4 ਕਿਲੋ।
ਰਾਤ ਦੀ ਸੂਈ ਆ, ਸਵੇਰੇ ਬੋਲੀ ਕੱਢੀ ਆ 4 ਕਿਲੋ। ਦੋਸਤੋ, ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੱਥੀ ਚਵਾਈ ਵਾਲਾ। ਤੇ ਮਗਰ ਬੱਚਾ ਕੀ ਹੈ ਵੀਰੇ? ਮਗਰ ਦੋਸਤੋ ਕੱਟੀ ਆ, ਸੀਲ ਠੰਡੀ ਆ, ਸ਼ਾਂਤ ਸੁਭਾਅ ਦੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਘਰੇਲੂ ਵੀਰਾਂ ਲਈ ਦੁੱਧ ਪੀਣ ਲਈ ਬਹੁਤ ਸ਼ਾਨਦਾਰ ਆ। ਚਵਾਈ ਚਬੂਈ ਦੀ ਮੱਝ ਦੇਖ ਲਓ, ਬਿਲਕੁਲ ਐਨ ਮੁੱਠੀ ਵਾਲਾ ਥਣ ਲੱਗਿਆ, ਨਿਖੜਵਾ, ਚਵਾਈ ਪੋਲੀ ਹੈ ਹਨਾ ਵੀਰੇ?
ਬਿਲਕੁਲ ਐਨ ਰੇਲ ਗੱਡੀ ਦੇ ਡੱਬੇ ਜਿੰਨੀ ਮੱਝ ਚੌੜੀ ਪਈ ਹੈ, ਬਿਲਕੁਲ ਐਨ ਜਾਮਣ ਵਰਗਾ ਰੰਗ ਤੇ ਸੀਲ ਠੰਡੀ ਸ਼ਾਂਤ ਸੁਭਾਅ ਦੀ।
ਦੂਜਾ ਸੂਆ ਬਾਈ।
ਤੇ ਇਹਦਾ ਕੀ ਡਿਮਾਂਡ ਕੀਤੀ ਹੈ ਵੀਰੇ ਆਪਾਂ ਦੀ?
ਇਹਦੀ 1,20,000 ਰੁਪਏ ਬਾਈ।
ਮਾਨਤਾਨ ਹੋਊ ਹਨਾ ਵੀਰੇ?
ਮਾਨਤਾਨ ਕਰ।
1.15 ਦੀ ਹੋ ਜੂਗੀ?
ਪਰ ਦੇ ਦਾਂਗੇ ਬਾਈ।
1 ਲੱਖ ਤੇ ਦੋਸਤੋ 15,000 ਦੀ ਵੀਰ ਕਹਿੰਦਾ ਮੱਝ ਇਹ ਵੀ ਆਪਾਂ ਦੇ ਦਾਂਗੇ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ।
12 ਕਿਲੋ ਬਾਈ ਪਲੂਨ ਦਾ ਦਿੱਤਾ ਵਾ।
ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ ਹੋਇਆ ਤੇ ਐਤਕੀ ਦੂਜਾ ਸੂਆ, ਰਾਤ ਦੀ ਸੂਈ ਹੈ।
ਪਹਿਲੇ ਸੂਏ 12 ਕਿਲੋ ਦਿੱਤਾ। ਦੂਜਾ। ਰਾਤ ਸੂਈ ਆ ਬਾਈ, ਬੋਲਾ ਕੱਢਿਆ ਵਾ।
ਤੇ ਖੋਲ ਕੇ ਦਵਾ ਦੇ ਗੇੜਾ, ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ ਦੋਸਤੋ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਮੱਝ, ਕੋਈ ਮਾਰਦੀ ਕਰਦੀ ਨਹੀਂ ਹੈਗੀ, ਕੋਈ ਡਰਦੀ ਨਹੀਂ ਹੈਗੀ। ਸੀਲ ਸ਼ਾਂਤ ਠੰਡੇ ਸੁਭਾਅ ਦੀ, ਕਾਲਾ ਜਾਮਣ ਵਰਗਾ ਮੱਝ ਦਾ ਰੰਗ, ਤੋਰਿਆ ਵੀ ਬਹੁਤ ਸਾਫ਼ ਹੈਗਾ, ਕੋਈ ਲੰਗ ਨਹੀਂ ਮਾਰਦੀ, ਕੋਈ ਦਬਦਾ ਨਹੀਂ ਕਿਸੇ ਪਾਸਿਓਂ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਚੰਗੀ ਹੈਗੀ, ਚੰਗਾ ਕੱਦ ਕਾਠ ਆ ਮੱਝ ਦਾ।
ਥਣ ਥੁਣ ਬਹੁਤ ਸੋਹਣਾ ਬਾਈ, ਜਮਾ ਮੁੱਠੀ ਦਾ ਥਣ ਪਾਸ ਦਾ।
1,15,000 ਦੀ ਹੋ ਜੂ ਨਾ ਵੀਰੇ?
ਹਾਂਜੀ, ਦੇ ਦਾਂਗੇ।
1,15,000 ਦੀ ਦੂਜੇ ਨੰਬਰ ਵਾਲੀ ਦੇ ਦਾਂਗੇ। ਜਿਹੜੀ ਤੀਜੇ ਨੰਬਰ ਵਾਲੀ ਝੋਟੀ ਆ ਵੀਰੇ, ਇਹਦੀ ਕੀ ਡਿਟੇਲ ਹੈਗੀ?
ਇਹ ਦੂਜਾ ਸੂਆ ਬਾਈ।
ਦੋਸਤੋ ਦੂਜਾ ਸੂਆ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
4 ਦਿਨ ਹੋ ਗਏ ਬਾਈ ਅੱਜ।
4 ਦਿਨ।
ਹਾਂ।
ਤੇ ਦੁੱਧ ਹੁਣ ਹਾਜ਼ਰ ਕਿੰਨਾ ਹੈਗਾ?
ਬਾਈ, ਊਂ ਤਾਂ ਜੇ ਤਾਂ ਗੱਪ ਮਰਵਾਉਣਾ ਤਾਂ ਭਾਵੇਂ 15 16 ਕਹਾ ਲਓ, 14 ਕਿਲੋ ਜਮਾ ਰੈਡੀ, ਜਮਾ ਲੀਟਰ ਮਾਰ ਦਾਂਗੇ ਯਾਰ।
ਹੁਣ 14 ਕਿਲੋ ਜਮਾ ਰੈਡੀ ਹੈ ਦੋਸਤੋ। ਕੱਦ ਕਾਠ ਆਪਾਂ ਐਡਾ ਕਹਿ ਸਕਦੇ ਹਾਂ, ਫੁੱਲ ਵੱਡੀ ਹੈ, ਬੰਬਈ ਸਾਈਜ਼ 'ਚ ਜਿਵੇਂ ਮੱਝ ਹੁੰਦੀ ਹੈ ਓਡਾ ਕੱਦ ਕਾਠ ਹੈ।
16 17 ਕਿਲੋ ਦੁੱਧ ਖੁੱਲਾ ਦੇ ਦੂ ਬਾਈ।
ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਵੀਰੇ?
15 ਕਿਲੋ ਦਿੱਤਾ ਵਾ।
ਪਹਿਲੇ ਸੂਏ ਦੋਸਤੋ 15 ਕਿਲੋ ਦੁੱਧ ਦਿੱਤਾ ਹੋਇਆ। ਪ੍ਰੋਪਰ ਮੋਬਾਈਲ 'ਚ ਪੂਰੀ ਵੀਡੀਓ ਕਵਰ ਨਹੀਂ ਹੁੰਦੀ ਝੋਟੀ ਦੀ, 8-10 ਪਿੱਛੇ ਹੋ ਕੇ ਵੀਡੀਓ ਆਪਾਂ ਕਵਰ ਕਰ ਰਹੇ ਹਾਂਗੇ। ਆਹ ਦੇਖ ਸਕਦੇ ਹੋ ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਆ। ਵੀਡੀਓ ਕਵਰ ਕਰਨ ਦਾ ਸਮਾਂ ਆਪਣਾ 11 ਤੋਂ 12 ਵਜੇ ਦਾ ਹੈਗਾ। ਸਵੇਰ ਦੀ ਚਵਾਈ ਪ੍ਰੋਪਰ 6 ਵਜੇ ਹੋਈ ਹੋਈ ਹੈ ਵੀਰੇ?
8 ਵਜੇ ਕਰਦੇ ਆ ਬਾਈ ਸੁਬਾਹ ਸ਼ਾਮ, ਭਾਵੇਂ 2 ਟਾਈਮ ਕਰ।
ਸਵੇਰ ਦੀ ਚਵਾਈ ਵੀਰ ਕਹਿੰਦਾ ਵੀਰੇ ਆਪਣੀ 8 ਵਜੇ ਹੋਈ ਹੋਈ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਦੇ ਘਰੇ 2 ਟਾਈਮ 3 ਟਾਈਮ ਚੰਗੀ ਤਰ੍ਹਾਂ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਹੋ ਦੋਸਤੋ। ਤੋਰੇ ਤਾਰੇ ਦੀ ਮੱਝ ਇਹ ਵੀ ਬਹੁਤ ਸਾਫ਼ ਹੈਗੀ, ਗਾੜੀ ਪਿਛਾੜੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਓਨਾ ਹੀ ਹਵਾਨਾ ਮੂਹਰੇ ਹੈ ਤੇ ਓਨਾ ਹੀ ਮਗਰ ਹੈ। ਚੰਗਾ ਕੱਦ ਕਾਠ, ਸਮੀ ਪਲੀ ਜਾਤ ਬਰੀਡ ਵਾਲੀ ਝੋਟੀ, ਦੂਜਾ ਸੂਆ। ਮਗਰ ਕੀ ਹੈ ਵੀਰੇ ਦੇ?
ਇਹਦੇ ਮਗਰ ਕੱਟਾ।
ਦੋਸਤੋ ਮਗਰ ਇਹਦੇ ਵੀ ਕੱਟਾ, ਥਣ ਹਵਾਨੇ ਦੀ ਮੱਝ ਇਹ ਵੀ ਬਿਲਕੁਲ ਸਾਫ਼ ਹੈ, ਨਾੜੂਆ ਬਿਲਕੁਲ ਨਾਲ ਆ, ਤਾਜੀ ਸੂਈ ਹੈ, ਕੱਚੀ ਆ ਦੇਖ ਸਕਦੇ ਹੋ ਦੋਸਤੋ। ਤੇ ਵੀਰੇ ਇਹਦੀ ਡਿਮਾਂਡ ਕੀ ਕੀਤੀ ਹੈਗੀ?
ਇਹਦਾ 2 ਲੱਖ ਰੁਪਇਆ ਬਾਈ।
ਇਹਦਾ ਦੋਸਤੋ 2 ਲੱਖ ਰੁਪਈਆ ਡਿਮਾਂਡ ਕੀਤੀ ਹੈ, ਮਾਨਤਾਨ ਹੋਊਗਾ ਨਾ ਵੀਰੇ 2 ਲੱਖ 'ਚ?
ਮਾਨਤਾਨ ਕਰ।
ਤੇ ਦੁੱਧ ਜੇ ਕੋਈ ਚੰਗੀ ਸਾਂਭ ਲੂਗਾ ਐਤਕੀ ਕਿੰਨਾ ਕੁ ਦੇ ਦੂ ਵੀਰੇ?
ਬਾਈ, 17 18 ਕਿਲੋ ਨਾਰਮਲ ਦੇ ਦੂ ਜੇ ਵਧੀਆ ਸੇਵਾ ਕਰੂ ਬੰਦਾ।
17 18 ਜੇ
14 ਕਿਲੋ ਦਾ ਯਾਰ ਆਪਾਂ ਗਾਹਾਂ ਤਾਂ ਰਹਿ ਗਈ, ਅਗਲੇ ਦੀ ਸੇਵਾ ਕਰਨ ਲਈ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ।
4 ਦਿਨਾਂ ਦੀ ਸੂਈ ਅੱਜ, 4 ਦਿਨਾਂ ਦੀ ਸੂਈ ਥੱਲੇ ਦੋਸਤੋ 14 ਕਿਲੋ ਦੁੱਧ ਐਨ ਹਾਜ਼ਰ ਹੈਗਾ।
ਇੱਥੋਂ ਦੋ ਟਾਈਮ ਅਗਲਾ ਚੋਖੇ ਲੈ ਜਾ 14 ਕਿਲੋ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ,
2 ਕਿਲੋ ਦੀ ਗਾੜੀ ਹੋਊ ਬਾਈ, 5 5.25 ਕਿਲੋ ਹੀ ਪਿਛਾੜੀ ਪਿਛਾੜੀ ਦਾ ਚੋ ਲੈਨੇ ਆ।
2 ਕਿਲੋ ਦੁੱਧ ਦੋਸਤੋ ਗਾੜੀ 'ਚ ਹੋਊਗਾ ਵੀਰ ਕਹਿੰਦੇ, 5 5.25 ਕਿਲੋ ਪਛਾੜੀ 'ਚ ਹੋਊਗਾ। ਥਣ ਹਵਾਨੇ ਦੀ ਬਿਲਕੁਲ ਸਾਫ਼, ਮੂਹਰੇ ਮਗਰ ਦਾ ਹਵਾਨਾ, ਵੱਡਾ ਕੱਦ ਕਾਠ, ਪਿੱਠ ਪੁੜੇ ਦੀ ਬਣਤਰ ਵੀ ਸ਼ਾਨਦਾਰ ਹੈ। ਇਹਦੀ ਡਿਮਾਂਡ 2 ਲੱਖ ਕੀਤੀ ਹੈ ਤੇ ਇਹਦੀ ਡਿਮਾਂਡ 1,15,000 ਦੀ ਜੈਸ ਨੂੰ ਦੋਸਤੋ।
ਇਹਦੇ ਮਗਰ ਕੱਟੀ ਆ ਬਾਈ।
ਇਹਦੇ ਮਗਰ ਕੱਟੀ ਹੈ। ਘਰੇ ਚੋਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ, ਐਦਾਂ ਦੀ ਮੱਝ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਮੱਝ, ਚੰਗਾ ਕੱਦ ਕਾਠ ਆ ਦੋਸਤੋ, ਛੋਟੀ ਇਹ ਵੀ ਨਹੀਂ ਹੈਗੀ, ਚੰਗੀ ਪਲੀ ਸਮੀ ਇਹ ਵੀ ਹੈ। ਤੇ ਪਹਿਲੇ ਨੰਬਰ ਤੇ ਜਿਹੜੀ ਕੱਟੀ ਹੈ ਇਹਦਾ ਡਿਮਾਂਡ 42,000 ਕੀਤੀ ਹੈ ਵੀਰਾਂ ਨੇ, ਖੀਰੀ ਕੱਟੀ ਚੰਗੇ ਦੁੱਧ ਵਾਲੀ ਮੱਝ ਦੀ।
ਵਾਜਬ ਰੇਟ 42,000, ਘਰੇ ਆਏ ਬੰਦੇ ਦਾ ਮਾਣ ਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।